ਕਾਦੀ ਤਿਆਰ ਹੋਈ ਜਾਂਦੀ ਆ, ਕੋਈ ਕੰਮ ਦਾ ਨਹੀਂ, ਧੰਦੇ ਦਾ ਨਹੀਂ, ਝਾੜੂ ਪੋਚਾ ਨਹੀਂ। ਐ ਨਹੀਂ ਚੱਲ ਝਾੜੂ ਪੋਚਾ ਉਹਨੇ ਕਰ ਲਾ, ਮੈਂ ਰੋਟੀਆਂ ਹੀ ਬਣਾ ਲਾ। ਮਹਾਰਾਣੀ ਸ਼ੀਸ਼ੇ ਮੂਹਰੇ ਖੜੀ ਆ। ਨੀ ਮਨੂ, ਮਨੂ।
ਹਾਂ ਬੇਬੇ, ਕਿਉਂ ਆਵਾਜ਼ਾਂ ਮਾਰੀ ਜਾਂਦੀ ਆ?
ਨਾ ਆ ਕੀ ਪਾਇਆ ਹੈਗਾ?
ਨਾ ਮੰਮੀ ਜੀ, ਪਾਇਆ ਨੂੰ ਕੀ ਆ, ਟਰਾਊਜ਼ਰ ਪਾਇਆ, ਸ਼ੂਜ਼ ਪਾਏ ਨੇ ਤੇ ਨਾਲ ਸਪੈਗਡੀ ਪਾਈ ਆ। ਪਾਣ ਨੂੰ ਕੀ ਆ, ਉਦਾਂ ਹੀ ਥੋੜੀ ਬੈਠੀ ਆ, ਕੱਪੜੇ ਤਾਂ ਪਾਏ ਹੋਏ ਨੇ ਨਾ।
ਆ ਕੀ ਬੋਲੀ ਜਾਨੀ ਆ? ਪੰਜਾਬੀ ਚ ਗੱਲ ਕਰ। ਲੱਗੀ ਆ ਬੜਬੜ ਜੇ ਕਰਨ।
ਬੋਲਣ ਨੂੰ ਮੈਂ ਕੀ ਕਿਹਾ ਮੰਮੀ ਜੀ, ਤੁਹਾਨੂੰ ਪਤਾ ਤਾਂ ਹੈਗਾ ਵੀ ਮੈਂ ਜੌਬ ਕਰਦੀ ਤੇ ਉੱਥੇ ਸਲਵਾਰ ਸੂਟ ਨਹੀਂ ਚੱਲਦੇ ਹੈਗੇ। ਵੈਸੇ ਹੀ ਮੈਂ ਸ਼ਹਿਰ ਚੋਂ ਆਈ ਆ ਤੇ ਮੈਂ ਮੈਨੂੰ ਇਦਾਂ ਦਾ ਹੀ ਪਹਿਰਾਵਾ ਵਧੀਆ ਲੱਗਦਾ।
ਜੇ ਉੱਥੇ ਤੈਨੂੰ ਸਲਵਾਰ ਸੂਟ ਨਹੀਂ ਪਾਉਣ ਦਿੰਦੇ ਨਾ, ਬਸ ਤੂੰ ਘਰੇ ਹੀ ਬਹਿ ਜਾ, ਛੱਡ ਨੌਕਰੀ ਪਰੇ।
ਮੰਮੀ ਜੀ, ਸਵੇਰੇ ਸਵੇਰੇ ਨਾ ਮੂਡ ਨਾ ਖਰਾਬ ਕਰਿਆ ਕਰੋ ਤੁਸੀਂ, ਆਫਿਸ ਜਾਣਾ, ਸਾਰਾ ਦਿਨ ਮੇਰਾ ਖਰਾਬ ਹੋ ਜਾਣਾ।
ਜਦੋਂ ਮੈਂ ਸੱਚੀ ਗੱਲ ਕਰਦੀ ਨਾ ਨਾ ਫਿਰ ਉਹ ਦਿਲ ਤੇ ਜਾ ਕੇ ਲੱਗਦੀ ਹੈਗੀ ਤੇ ਖਰਾਬ ਲੰਘਦਾ ਦਿਨ। ਉਹ ਵੱਡੀ ਕੰਨੀ ਦੇਖ ਲੈ, ਸਿਰ ਤੋਂ ਚੁੰਨੀ ਨਹੀਂ ਲੈਣ ਦਿੰਦੀ। ਸਿਰ ਤੇ ਤਾਂ ਕੀ ਲੈਣੀ ਆ ਚੁੰਨੀ, ਗਲ 'ਚ ਵੀ ਨਹੀਂ ਰੱਖਦੀ।
ਓਹੋ ਬੇਬੇ, ਉਹਨੇ ਤਾਂ ਘਰੇ ਰਹਿਣਾ ਤੇ ਮੈਂ ਆਫਿਸ ਜਾਣਾ ਹੁੰਦਾ, ਉੱਥੇ ਉਦਾਂ ਦੀ ਕੈਜੂਅਲ ਕੱਪੜਿਆਂ 'ਚ ਹੀ ਜੌਬ ਕਰਨੀ ਪੈਂਦੀ ਆ, ਤੁਹਾਨੂੰ ਪਤਾ। ਨਾਲੇ ਤੁਸੀਂ ਉਹਦਾ ਤੇ ਮੇਰਾ ਕਿਉਂ ਕੰਪੈਰੀਜ਼ਨ ਕਰੀ ਜਾਂਦੇ ਹੋ? ਸਾਡੇ ਦੋਨਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਆਈ ਆ ਫਰਕ ਦੱਸਣ ਵਾਲੀ, ਹਜੇ ਮੈਨੂੰ ਸਮਝਾਉਂਦੀ ਆ। ਜਿਹੜੀ ਚੀਜ਼ ਮੈਂ ਕਹੂੰਗਾ ਉਹੀ ਚੀਜ਼ ਪਹਿਨਣੀ ਆ। ਆਹ ਦੇਖ ਲੈ, ਆਹ ਕੱਢ ਕੇ ਬਾਜਾ ਤੇ ਨਹੀਂ ਕੰਮ ਤੇ ਨਹੀਂ ਆਉਣਾ।
ਤੇ ਮੇਰੀ ਵੀ ਗੱਲ ਸੁਣ ਲਓ ਤੁਸੀਂ, ਜਿਹੜੀ ਚੀਜ਼ ਮੈਂ ਪਾਉਣੀ ਹੈ ਮੈਂ ਉਹੀ ਪਾਉਂਗੀ, ਮੈਨੂੰ ਤੁਸੀਂ ਰੋਕ ਨਹੀਂ ਸਕਦੇ ਹੈਗੇ। ਮੈਂ ਬੁਲਾਉਣੀ ਆ ਹੁਣੀ ਰਵੀ ਨੂੰ।
ਬੁਲਾ ਲੈ।
ਰਵੀ, ਆਇਓ ਬਾਹਰ, ਤੁਹਾਡੀ ਬੇਬੇ ਸਵੇਰੇ ਸਵੇਰੇ ਮੇਰੇ ਸਿਰ ਤੇ ਤਾਂਡਵ ਕਰੀ ਜਾਂਦੀ ਆ।
ਉਹ ਕੀ ਹੋ ਗਿਆ? ਜਾਂ ਚਾਹ ਲਿਆ ਪਾ ਕੇ ਘੁੱਟ।
ਮੈਂ ਤਾਂ ਆਪ ਬੈਠੀ ਆ ਚਾਹ ਨੂੰ, ਮੈਂ ਦੀਦੀ ਨੂੰ ਬੋਲ ਮਾਰਦੀ ਆ। ਆ ਪਹਿਲਾਂ ਸਮਝਾ ਲਓ ਆਪਣੀ ਮਾਂ ਨੂੰ।
ਆਹੋ,
ਕੀ ਹੋ ਗਿਆ ਬੇਬੇ?
ਕੀ ਹੋ ਗਿਆ? ਆ ਤੇਰੇ ਅੱਖਾਂ ਕੇ ਟੋਪੇ ਚੜੇ ਹੋਣੇ ਆ, ਦੇਖ ਲੈ ਕੱਪੜੇ ਕਹੇ ਜਿਹੇ ਪਾਏ ਨੇ ਨੇ।
ਉਹ ਬੇਬੇ ਬੇਬੇ ਜਿਹੋ ਜਿਹਾ ਕੰਮ ਆ ਹੁਣ ਉਹੀ ਲੀੜੇ ਪਾਉਣੇ ਆ, ਨਹੀਂ ਪੈਂਦੇ ਸਲਵਾਰ ਸੂਟ ਉੱਥੇ।
ਲੈ ਮੈਨੂੰ ਤਾਂ ਐ ਸੀ ਵੀ ਤੂੰ ਰੋਕੇਂਗਾ ਇਹਨੂੰ, ਮਾੜਾ ਮੋਟਾ ਕਹੇਂਗਾ ਕੁਛ, ਤੂੰ ਹੀ ਫੁੱਲ ਸਪੋਰਟ ਕਰੀ ਜਾਂਦਾ। ਫਿਰ ਤਾਂ ਇਹਨੇ ਸਿਰ ਤੇ ਗੱਲਾਂ ਕਰਨੀਆਂ ਹੀ ਆ, ਫਿਰ ਤਾਂ ਇਹਨੇ ਪਹਿਨਣੇ ਨੇ ਇਹੋ ਜਿਹੇ ਕੱਪੜੇ।
Don't touch me ਬੇਬੇ ਜੀ, ਮੈਂ ਤੁਹਾਨੂੰ ਸਮਝਾਤਾ ਆ, ਸਮਝਾ ਦਿਓ ਆਪਣੀ ਮਾਂ ਨੂੰ ਤੁਸੀਂ।
ਉਹ ਕੋਈ ਨਾ ਯਾਰ ਬੇਬੇ, ਕਿਉਂ ਐਵੇਂ ਸੁਬਾ ਸੁਬਾ ਦਿਮਾਗ ਖਰਾਬ ਕਰੀ ਜਾਨੀ ਹੈਗੀ?
ਅਕੇ ਉਹਦੇ ਨਾਲ ਮੇਰਾ ਕੰਪੇਅਰ ਕਰੀ ਜਾਂਦੇ, ਸਾਡਾ ਦੋਨਾਂ ਦਾ ਕੋਈ ਮੇਲ ਹੈਗਾ?
ਬੇਬੇ ਇਹ ਪੰਜਾਹ ਹਜ਼ਾਰ ਕਮਾਉਂਦੀ ਆ, ਉਹਨੇ ਘਰ ਦਾ ਕੰਮ ਹੀ ਕਰਨਾ ਕੱਲਾ, ਕਿੰਨਾ ਕੰਮ ਆ ਆਪਣੇ ਘਰੇ ਦੱਸ।
ਬਸ ਕਰੋ ਦੀਦੀ, ਲਿਆ ਦਿਓ ਚਾਹ ਹੁਣ।
ਨਾ ਦੀਦੀ ਤੁਹਾਡੀ ਨੌਕਰ ਨਹੀਂ ਲੱਗੀ ਹੋਈ ਐ।
ਤੇ ਹੋਰ ਹੁਣ ਬੇਬੇ ਹੁਣ ਇਹ ਆਪ ਚੱਕ ਕੇ ਖਾਊ ਪੀਊਗੀ ਸਾਰਾ ਕੁਛ ਜਦੋਂ ਇਹ।
ਨਾ ਵੜ ਰਹੇ ਨੇ ਇਹਦੇ, ਉੱਠ ਕੇ ਚਾਹ ਨਹੀਂ ਪੀ ਸਕਦੀ, ਉਹਨੇ ਬਣਾਤੀ।
ਮੇਰੀ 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 ਗੱਲ ਸੁਣੋ ਜੀ, ਬੇਬੇ ਤਾਂ ਨਾ ਮੈਨੂੰ ਪਹਿਲਾਂ ਤੋਂ ਹੀ ਪਸੰਦ ਨਹੀਂ ਕਰਦੀ ਹੈਗੀ, ਉਹ ਤਾਂ ਇਹਨਾਂ ਨੇ ਆਪਣੀ ਪਸੰਦ ਨਾਲ ਲਿਆਂਦੀ ਹੋਈ ਆ ਤੇ ਆਪਾਂ ਕਰਾਇਆ ਆਪਣੀ ਮਰਜ਼ੀ ਨਾਲ ਵਿਆਹ, ਬਸ ਤਾਂ ਕਰਕੇ ਮੇਰੇ ਤੇ ਮੱਚ ਸੜਦੀ ਰਹਿੰਦੀ।
ਨਾ ਮੈਂ ਤੁਹਾਡੇ 'ਚ ਕਿੱਥੇ ਫਰਕ ਕਰਦੀ ਆ ਪੁੱਤ? ਇਹੀ ਲੁੱਤੀਆਂ ਲਾਉਂਦੀ ਰਹਿੰਦੀ ਆ। ਮੈਂ ਤਾਂ ਦੋਨਾਂ ਨੂੰ ਇੱਕੋ ਜਿਹਾ ਰੱਖਦੀ ਆ, ਉਹਨਾਂ ਪਿਆਰ ਉਹਨੂੰ ਕਰਦੀ ਆ, ਉਹਨਾਂ ਹੀ ਇਹਨੂੰ ਕਰਦੀ ਆ।
ਆਹੋ ਮੰਨਣ ਨੂੰ ਮੈਂ ਦੱਸ ਬੇਬੇ ਤੇਰੇ ਤੇ ਤੋਪ ਤਾਂ ਨਹੀਂ ਚਲਾਤੀ ਹੈਗੀ ਵੀ ਹਾਂ ਤੇਰੇ ਵਿੱਚ ਦੀ ਕੁਛ ਕੱਢਤਾ ਮੈਂ, ਹੋਰ ਹੀ ਗੱਲਾਂ ਕਰੀ ਜਾਂਦੀ ਆ ਤੂੰ ਵੀ।
ਚੱਲ ਕੋਈ ਨਾ, ਮਾੜਾ ਜਿਹਾ ਦੇਖ ਕੇ ਬੋਲੋ।
ਉਹ ਦੀਦੀ ਨੂੰ ਬੁਲਾ ਲਓ ਤੁਸੀਂ ਵੀ ਹੁਣ, ਕਿਉਂ ਸਵੇਰੇ ਸਵੇਰੇ।
ਨਾ ਰਹਿ ਕੀ ਗਿਆ, ਤੋਪ ਚਲਾਉਣ ਨਾਲੋਂ ਵੱਧ ਹੈ।
ਭਾਬੀ ਬਣਾ ਦੇ ਚਾਹ ਘੁੱਟ।
ਲੈ ਕੀ ਹੁਣ ਮੈਂ ਉੱਥੇ ਆਫਿਸ ਜਾ ਕੇ ਕੰਮ ਕਰੂੰਗੀ? ਆ ਤੁਹਾਡੀ ਬੇਬੇ ਨਾ ਡੇਲੀ ਮੇਰੇ ਨਾਲ ਆਡਾ ਲਾਉਣਾ ਹੀ ਲਾਉਣਾ ਹੁੰਦਾ ਇਹਨੇ ਸਵੇਰੇ ਸਵੇਰੇ।
ਉਹ ਚੱਲ ਕੋਈ ਨਾ, ਸਵਾਈ ਇਹ ਯਾਰ, ਤੂੰ ਆਪਦਾ ਦਿਮਾਗ ਨਾ ਖਰਾਬ ਕਰ।
ਆ ਆ ਦੀਦੀ ਪਤਾ ਨਹੀਂ ਕੀ ਕਰੀ ਜਾਂਦੀ ਆ ਹੁਣ ਰਸੋਈ 'ਚ, ਕਿਹੜੇ ਵੇਲੇ ਦੀ ਉੱਠੀ ਹੋਈ ਆ, ਹਾਲੇ ਤੱਕ ਕੰਮ ਹੀ ਨਹੀਂ ਨਿਬੜਿਆ ਹੈ।
ਬਈ ਉਹ ਸਵੇਰ ਤੋਂ ਉੱਠਦੀ ਐ, ਸਾਰਾ ਦਿਨ ਕੰਮ ਕਰਦੀ ਐ, ਹੁਣ ਚਾਹ ਬਣਦੀ ਬਣੂਗੀ। ਐਂ ਕਿਹੜਾ ਉਹਦੇ ਕੋਲੇ ਕੋਈ ਮਸ਼ੀਨ ਲੱਗੀ ਹੋਈ ਵੀ ਗਦਾ ਗਦਾ ਬਣਾ ਕੇ ਸਾਨੂੰ ਕੱਪਾਂ 'ਚ ਪਾ ਕੇ ਪਿਆ ਦੂਗੀ।
ਮੰਮੀ ਜੀ ਕਿਉਂ ਬੋਲੀ ਜਾਂਦੇ ਤੁਸੀਂ ਸਵੇਰੇ ਸਵੇਰੇ? ਜਾਣ ਦੀਦੀ ਨੂੰ ਕੰਮ ਤੇ।
ਲੈ ਪੁੱਤ, ਮੈਂ ਕਿਉਂ ਬੋਲੀ ਜਾਨੀ ਐ? ਮੈਂ ਇਹਨੂੰ ਕਿਹਾ ਮੈਂ ਘੁੱਟ ਚਾਹ ਦੀ ਬਣਾ ਲੈ, ਉਹ ਤੈਨੂੰ ਬਾਜਾ ਦੇਈ ਜਾਂਦੇ, ਤੇਰੇ ਗੱਲ ਲਿਖਿਆ ਸਾਰਾ ਕੰਮ ਵੀ ਤੈਂ ਕਰਨਾ।
ਚੱਲ ਚੱਲ ਕੋਈ ਨਹੀਂ ਮੰਮੀ ਜੀ, ਮੈਂ ਤਾਂ ਘਰੇ ਹੀ ਹੁੰਨੀ, ਮੈਂ ਤਾਂ ਕਰ ਲੈਂਦੀ ਕੰਮ, ਦੀਦੀ ਨੂੰ ਜਾਣ ਦਿਓ ਕੰਮ ਤੇ।
ਉਹ ਆ ਜੀ ਯਾਰ, ਚਾਹ ਪੀਣੀ ਦੁੱਬਰ ਕਰਤੀ ਹਰ।
ਮੈਂ ਤਾਂ ਆਪ ਨਹੀਂ ਪੀਣੀ ਹੈਗੀ ਹੁਣ।
ਆਹੋ
ਚੱਕ ਲਿਓ ਦੀਦੀ, ਲੈ ਜਿਓ ਇਹਨਾਂ ਨੂੰ, ਮਾੜਾ ਜਿਹਾ ਸਮਝਾ ਦਿਓ। ਬੇਬੇ ਦਾ ਤਾਂ ਰੋਜ਼ ਦਾ ਹੀ ਜਾਣਾ ਹੀ ਹੈ।
ਚਲੋ ਕੋਈ ਨਹੀਂ ਦੀਦੀ, ਤੁਸੀਂ ਜਾਓ ਕੰਮ ਤੇ। ਕੋਈ
ਮੈਂ ਤਾਂ ਪੰਜਾਹ ਹਜ਼ਾਰ ਆਂਦਾ ਚੜ੍ਹਦੇ ਮਹੀਨੇ, ਉਹ ਨਹੀਂ ਤੁਹਾਨੂੰ ਦਿਖਦਾ ਹੈਗਾ।
ਚਲ ਕੋਈ ਨਹੀਂ ਮੰਮੀ ਜੀ, ਤੁਸੀਂ ਨਾ ਬੋਲਿਆ ਕਰੋ।
ਦੇਖ ਲੈ ਬੋਲਦੀ ਕੰਨੀ ਦੇਖ ਲੈ, ਪਹਿਲਾਂ ਤਾਂ ਕੱਪੜੇ ਦੇਖ ਲੈ, ਤੇ ਤੂੰ ਵੀ ਤਾਂ ਸਲਵਾਰ ਸੂਟ ਪਾਉਣੀ ਹੈਗੀ।
ਉਹਨਾਂ ਦਾ ਕੰਮ ਆ ਮੰਮੀ ਜੀ ਬਾਹਰ ਤੋਂ, ਕੋਈ ਗੱਲ ਨਹੀਂ, ਉਹਨਾਂ ਨੂੰ ਜਾਣ ਦਿਓ।
ਲੈ ਕੇ ਕੰਮ ਐ, ਉਹ ਤਾਂ ਸੋਹਣੇ ਨਹੀਂ ਲੱਗਦੇ ਕੱਪੜੇ। ਆ ਉੱਚੀ ਜੀ ਪੈਂਟ ਪਾ ਕੇ ਨਾ ਮੈਨੂੰ ਤਾਂ ਬਾਹਲੀ ਭੈੜੀ ਲੱਗਦੀ ਹੈਗੀ। ਸਲਵਾਰ ਸੂਟ ਪਾਵੇ ਏਡੀ ਸੋਹਣੀ ਲੱਗੇ ਕੰਮ ਤੇ ਜਾਂਦੀ ਵੀ। ਹੁਣ ਤੂੰ ਕਿਹੜਾ ਪਾਉਂਦੀ ਨਹੀਂ? ਆਹ ਦੇਖ ਕਿੰਨੀ ਸੋਹਣੀ ਲੱਗਦੀ ਆ ਸਿਰ ਤੇ ਚੁੰਨੀ ਲੈਤੀ ਹੋਈ।
ਚੱਲ ਕੋਈ ਨਹੀਂ ਮੰਮੀ ਜੀ, ਉਹਨਾਂ ਦਾ ਕੰਮ ਹੀ ਫਿਰ ਏਦਾਂ ਦਾ, ਉਹ ਸ਼ਹਿਰ ਦੇ ਥੋੜਾ ਜਿਹਾ ਤਾਂ ਕਰਕੇ ਮਾਡਰਨ ਟਾਈਪ।
ਫਿਰ ਛੱਡ ਦੇ ਪੁੱਤ ਕੰਮ, ਆਪਾਂ ਕਿਹੜਾ ਨੂੰ ਕਿਹਾ ਵੀ ਕੰਮ ਕਰ, ਜਿਹਦੇ ਗਲ ਤੇ ਤਲਵਾਰ ਰੱਖੀ ਹੋਈ ਐ। ਹੁਣ ਤੈਨੂੰ ਕੁਛ ਮਿਲਦਾ ਨੀ ਖਾਣ ਪੀਣ ਨੂੰ?
ਚਲੋ
ਸਭ ਕੁਛ ਮਿਲਦਾ ਨਾ।
ਚਲੋ ਕੋਈ ਨਹੀਂ ਮੰਮੀ, ਉਹਨਾਂ ਪੜ੍ਹਾਈ ਕਰੀਏ ਫਿਰ ਉਹਨਾਂ ਨੇ।
ਹਾਂ ਬਸ ਉਹੀ ਆ, ਚੱਲ ਕਰ ਲੈ।
ਚਲੋ ਮੈਂ ਕੰਮ ਕਰ ਲਾਂ ਮੰਮੀ। ਠੀਕ
ਉਹੀ ਫਿਰਦੀ ਆ ਅੱਗੇ ਪਾ ਕੇ ਪੈਂਟਾਂ ਐ ਨੂੰ ਬਾਗੀ ਐ ਨੂੰ ਬਾਗੀ।
ਆ ਨਵੀਂ ਦੁਕਾਨ ਖੁੱਲ ਗਈ।
ਚਾਚੀ ਤੇ ਜਾਂਦੀ ਚਾਚੀ, ਤੂੰ ਕਿੱਧਰ ਫਿਰਦੀ ਆ?
ਨਹੀਂ, ਮੈਂ ਤਾਂ ਪੂਜਾ ਕੇ ਜਾਂਦੀ ਸੀ, ਆ ਭਲਾ ਨਵੀਂ ਦੁਕਾਨ ਖੁੱਲ ਗਈ।
ਹਾਂ, ਕੱਲ ਹੀ ਖੁੱਲੀ ਆ, ਸਾਰਾ ਕੁਝ ਹੀ ਮਿਲਦਾ, ਦੇਖੋ ਬੋਰਡ ਲੱਗੇ ਪਏ ਨੇ।
ਅੱਛਾ, ਨਹੀਂ ਚੱਲ ਫਿਰ ਤਾਂ ਠੀਕ ਹੈ, ਨੇੜੇ ਮਿਲ ਜਿਆ ਕਰੂਗੀ ਹੁਣ ਚੀਜ਼।
ਹਾਂ, ਹੋਰ ਚੱਲੀਏ ਫਿਰ ਆਪਾਂ ਹੁਣ?
ਆ ਜਾ ਆ ਜਾ।
ਆ ਗਏ ਤੁਸੀਂ?
ਹਾਂ, ਆ ਗਿਆ।
ਅੱਜ ਚਾਹ ਪੀ ਲਓ। ਜਾਏ ਡਾਕਟਰ ਕੋਲੇ?
ਹਾਂ, ਜਾ ਆਏ। ਦਵਾਈ ਲਿਆਂਦੇ, ਉਹ ਕਹਿੰਦਾ ਪਾਣੀ ਦਾ ਬਸ ਪਰਹੇਜ਼ ਰੱਖਣਾ ਕਹਿੰਦਾ।
ਅੱਛਾ, ਕਿੰਨੇ ਦਿਨਾਂ ਠੀਕ ਹੋ ਜਾਂਦਾ?
ਪੰਜ ਚਾਰ ਦਿਨਾਂ ਠੀਕ ਹੋ ਜਾਊਗਾ।
ਚਲ ਤੁਸੀਂ ਦਵਾਈ ਲੈ ਕੇ ਪੈ ਜਾਓ ਫਿਰ। ਰੋਟੀ ਲਿਆਓ ਫਿਰ ਮੈਂ।
ਹਾਂ, ਰੋਟੀ ਤਾਂ ਬਸ।
ਚਲ ਜਾ ਪੀ, ਤੁਸੀਂ ਪੈ ਜਾਓ ਫਿਰ, ਇਹਨੇ ਆਰਾਮ ਕਰ ਲਓ, ਮੰਮੀ ਨੂੰ ਦੇਖ ਕੇ ਆਈ ਹਾਂ।
ਠੀਕ ਠੀਕ।
ਮੈਂ ਤੁਹਾਨੂੰ ਇੱਕ ਗੱਲ ਦੱਸਣਾ ਭੁੱਲ ਹੀ ਗਈ।
ਹਾਂ, ਦੱਸ, ਤੂੰ ਕੀ ਭੁੱਲ ਗਈ ਨਾ?
ਅੱਜ ਸਵੇਰ ਸਵੇਰ ਮੰਮੀ ਤੇ ਦੀਦੀ ਫੇਰ ਲੜ ਪਏ।
ਬੇਬੇ ਕਿਉਂ ਲੜ ਪਈ?
ਤੁਹਾਨੂੰ ਪਤਾ ਤਾਂ ਹੈ ਰੋਜ਼ ਦਾ ਕੰਮ, ਦੀਦੀ ਕੱਪੜੇ ਸਹੀ ਨਹੀਂ ਪਾਉਂਦੇ। ਬਸ ਮੰਮੀ ਤੁਹਾਨੂੰ ਪਤਾ ਤਾਂ ਹੈ ਫਿਰ ਉਹ ਕਹਿੰਦੇ ਸਲਵਾਰ ਕਮੀਜ਼ ਪਾਇਆ ਕਰ, ਦੀਦੀ ਕਹਿੰਦੇ ਫਿਰ ਬਾਹਰ ਦਾ ਕੰਮ ਆ ਥੋੜਾ ਜਿਹਾ, ਪੈਂਟ ਸ਼ਰਟ ਚੱਲਦੀ।
ਉਹ ਤਾਂ ਉਹੀ ਬੋਲਦੀ ਰਹਿੰਦੀ ਆ।
ਤੁਸੀਂ ਸਮਝਾਇਓ ਮਾੜਾ ਜੀ ਮੰਮੀ ਨੂੰ, ਰੋਜ਼ ਲੜਦੇ ਆ ਦੀ।
ਉਹਨੂੰ ਤਾਂ ਕੀ ਸਮਝਾਈਏ ਬੇਬੇ ਨੂੰ, ਹੁਣ ਤੂੰ ਭਾਬੀ ਨੂੰ ਸਮਝਾ ਦੀ।
ਹਾਂ ਫਿਰ ਭਾਬੀ ਨੂੰ ਤਾਂ ਮੈਂ ਕਹਿ ਦਿੰਦੀ ਆ, ਪਰ ਦੀਦੀ ਮੰਨਦੇ ਨਹੀਂ ਨਾ।
ਉਹਦਾ ਹੈ ਹੀ ਹੈ ਜੀ ਬੇਬੇ ਦਾ।
ਬੇਬੇ ਦਾ ਪਤਾ, ਪਰ ਦੀਦੀ ਥੋੜਾ ਸਮਝਣਾ ਚਾਹੀਦਾ, ਦੀਦੀ ਵੀ ਸਮਝਦੇ ਨਹੀਂ ਗੇ।
ਤੂੰ ਸਮਝਾ ਦੇ ਭਾਬੀ ਨੂੰ।
ਚਲ ਮੈਂ ਦੇਖੂੰ ਗੱਲ ਕਰਕੇ ਥੋੜਾ ਜਿਹਾ। ਇੱਕ ਤਾਂ ਵੀਰਾ ਵੀ ਗੱਲ ਨਹੀਂ ਸੁਣਦਾ, ਕੁਝ ਵੀ ਨਹੀਂ ਸੁਣਦਾ। ਤੁਸੀਂ ਬਾਈ ਨਾਲ ਗੱਲ ਕਰਕੇ ਦੇਖਿਓ ਫਿਰ ਕੀ ਕਹਿੰਦੇ ਆ। ਉਹਨਾਂ ਨੂੰ ਕਹਿ ਦਿਓ ਵੀ ਥੋੜਾ ਜਿਹਾ ਦੀਦੀ ਨੂੰ ਕੁਛ ਤਾਂ ਕਹਿਣਗੇ ਨਾ, ਰੋਜ਼ ਦਾ ਘਰੇ ਕਿਚ ਕਿਚ ਹੁੰਦੀ ਆ।
ਚੱਲ ਠੀਕ ਆ, ਗੱਲ
ਚਲ ਤੁਸੀਂ ਕਹਿ ਦਿਓ, ਫਿਰ ਮੈਂ ਕੰਮ ਕੁਮ ਦੇਖਾਂ।
ਠੀਕ।
ਕਮਲ ਆਈ ਜਾਂਦੀ ਹੈਗੀ।
ਨਹੀਂ ਕਿਵੇਂ ਐ ਭੈਣੇ?
ਵਧੀਆ, ਠੀਕ ਠਾਕ। ਬਹਿ ਜਾ ਕਮਲ।
ਬਹਿ ਜਾ।
ਬਹਿ ਜਾ।
ਚੱਲ ਸ਼ੁਕਰ ਹੈ ਤਾਂ ਬੈਠਣ ਨੂੰ ਕਹਿਤਾ, ਮੈਂ ਤਾਂ ਆਖਿਆ ਕਿਤੇ ਖੜਾਈ ਨਾ ਰੱਖੇ ਮੈਨੂੰ।
ਨਾ ਨਾ।
ਹੋਰ ਦੱਸ, ਵਧੀਆ ਠੀਕ ਐ?
ਵਧੀਆ, ਠੀਕ ਠਾਕ। ਕਿੱਧਰ ਜਾਇਆ ਈ?
ਨਹੀਂ ਮੈਂ ਤਾਂ ਉਹ ਚਾਚੀ ਕੇ ਘਰੋਂ ਆਈ ਆਂ। ਆ ਆਉਂਦੇ ਆਉਂਦੇ ਨੂੰ ਰਾਹ 'ਚ ਜੋਤੀ ਮਿਲ ਗਈ। ਆ ਨਵੀਂ ਦੁਕਾਨ ਖੁੱਲੀ ਇੱਥੇ ਦੇਖ ਬੁਟੀਕ ਦੀ, ਜੋਤੀ ਉੱਥੇ ਆਈ ਸੀ।
ਅੱਛਾ, ਆ ਜਿਹੜੀ ਨਵੀਂ ਬੁਟੀਕ ਖੁੱਲੀ ਹੈਗੀ?
ਹਾਂ ਹਾਂ।
ਹੁਣ ਤਾਂ ਸੁੱਖ ਹੋ ਗਿਆ ਭੈਣੇ ਸਾਰਿਆਂ ਨੂੰ ਇਹ ਬੁਟੀਕ ਦਾ ਤਾਂ। ਅੱਗੇ ਐਡੀ ਦੂਰ ਬਾਜ਼ਾਰ 'ਚ ਜਾਣਾ ਪੈਂਦਾ ਸੀਗਾ।
ਨਹੀਂ ਹੋਰ। ਹੋਰ ਇਹ ਤਾਂ ਗੱਲ ਸਹੀ ਆ। ਨਹੀਂ ਸੱਚ ਭੈਣੇ, ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਇੱਕ ਸੱਟ ਦੋ ਕਰ।
ਨਹੀਂ ਬੁਰਾ ਜਿਹਾ ਨਾ ਮੰਨੀ।
ਨਾ ਨਾ, ਮੈਂ ਕਿਤੇ ਤੇਰੀਆਂ ਗੱਲਾਂ ਦਾ ਬੁਰਾ ਮੰਨਿਆ ਪਹਿਲਾਂ?
ਨਹੀਂ ਆ ਤੇਰੀ ਛੋਟੀ ਨੂੰ ਨਹੀਂ ਭੈਣੇ, ਇਹ ਤਾਂ ਤਾਂ ਬਾਹਲੀ ਸਿਰ ਚੜਾ ਰੱਖੀ ਏ।
ਕੀ ਹੋ ਗਿਆ ਹੁਣ?
ਨਾ ਕਿ ਕੀ ਹੋ ਗਿਆ, ਤੈਨੂੰ ਨਹੀਂ ਪਤਾ? ਨਹੀਂ ਉਹ ਕੀ ਅੱਧੀਆਂ ਬਾਹਾਂ ਵਾਲੇ ਕੱਪੜੇ ਜਿਹੇ ਪਾ ਪਾ ਕੇ ਲੰਘਦੀ ਆ ਭੈਣੇ। ਮੈਂ ਤਾਂ ਤੜਕੇ ਗੋਹਾ ਡੇਗੀ ਆਂਦੀ ਸੀ, ਮੈਂ ਤਾਂ ਉਦੋਂ ਦੇਖੀ। ਕੋਈ ਲੈ ਦੀ ਡਿਊਟੀ ਕਰਦੀ ਆ ਇਹ।
ਅੱਛਾ।
ਆਹੋ।
ਲੈ ਭੈਣੇ, ਬਥੇਰਾ ਰੋਕਦੀ ਐ ਵੀ ਤੂੰ ਆ ਨਾ ਪਾਇਆ ਕਰ, ਸਲਵਾਰ ਸੂਟ ਪਾ ਲਿਆ ਕਰ। ਕਹਿੰਦੀ ਮਾਂ ਉੱਥੇ ਦਾ ਕੇ ਮੈਨੂੰ ਅੰਦਰ ਹੀ ਨਹੀਂ ਹੋਣ ਦੇਣਾ ਦਫ਼ਤਰ ਦੇ। ਸੱਚ ਕਹਿੰਦੀ ਮੈਂ ਤਾਂ ਪੰਜਾਹ ਹਜ਼ਾਰ ਰੁਪਏ ਲੈਣੀ ਆ ਮਹੀਨੇ ਦਾ।
ਲੈ ਹੂੰ, ਪੈਸਿਆਂ ਨੂੰ ਚੱਟਣਾ ਜਦੋਂ ਇੱਜ਼ਤ ਹੀ ਨਾ ਪੱਲੇ ਰਹੇ। ਨਾ ਭੈਣੇ ਗੱਲ ਸੁਣ ਲੈ ਮੇਰੀ, ਨੂੰਹ ਦੀ ਬੁਰੀ ਲੱਗਦੀ ਆ, ਮੈਂ ਇੱਥੋਂ ਮੋਟੇ ਮੋਟੇ ਜਿਹੇ ਦਿਖਾਉਂਦੀ ਫਿਰਦੀ ਆ।
ਇਹ ਤਾਂ ਹੈ। ਲੈ ਭੈਣੇ,
ਸੋਹਣਾ ਸੂਟ ਪਾ ਤੂੰ, ਸੂਟ ਸਲਵਾਰ ਪਾ ਜਿਹੜਾ ਸਾਰੀਆਂ ਪਾਉਂਦੀਆਂ ਨੇ।
ਬਥੇਰਾ ਕਹਿ ਕਹਿ ਥੱਕ ਲਈ। ਹੁਣ ਤੂੰ ਆਹ ਸਾਡੀ ਵੱਡੀ ਦੇਖ ਲੈ, ਕਿਤੇ ਸਿਰ ਤੋਂ ਚੁੰਨੀ ਉਤਰੀ ਦੇਖੀ ਤੈਂ ਇਹਦੇ?
ਨਾ ਭੈਣੇ, ਵੱਡੀ ਨੂੰਹ ਤਾਂ ਤੇਰੀ ਸਿਆਣੀ ਐ, ਆ ਛੋਟੀ ਨੇ ਤਾਂ ਜੱਦ ਤਪਾਤੀ।
ਹਾਂ। ਨਹੀਂ ਭੈਣੇ, ਮੈਂ ਤਾਂ ਆਪ ਉਹਨੂੰ ਐਂ ਕਹਿੰਦੀ ਆ ਵੀ ਤੂੰ ਉਹਦੀ ਰੀਸ ਕਰ ਲਿਆ ਕਰ, ਅਸੀਂ ਨੂੰ ਸਿਰ ਤੇ ਨੀ ਲੈਣੀ, ਗਲ 'ਚ ਪਾ ਲਿਆ ਕਰ।
ਉਹੀ ਤਾਂ ਗੱਲ ਐ ਭਾਈ, ਐ ਤਾਂ ਧੀ ਪੁੱਤ ਬੁਰਾ ਲੱਗਦਾਗਾ।
ਹੁਣ ਦੱਸ ਭੈਣੇ ਕੀ ਕਰੀਏ, ਬਥੇਰਾ ਸਮਝਾ ਸਮਝਾ ਥੱਕ ਲਈ। ਜੇ ਮੁੰਡੇ ਨੂੰ ਕਿਹਾ, ਮੁੰਡਾ ਤਾਂ ਆਪ ਉਹਦੀ ਜਾੜ 'ਚ ਬੋਲਦਾ ਹੈਗਾ।
ਅੱਛਾ।
ਹਾਂ, ਕਹਿੰਦਾ ਬੇਬੇ ਪੰਜਾਹ ਹਜ਼ਾਰ ਰੁਪਇਆ ਲੈਂਦੀ ਹੈਗੀ, ਉੱਥੇ ਸਲਵਾਰ ਸੂਟ ਨਹੀਂ ਪੈਂਦੇ, ਉੱਥੇ ਇਹੋ ਜਿਹੇ ਕੱਪੜੇ ਹੀ ਪੈਂਦੇ ਨੇ।
ਮੁੰਡੇ
ਮੈਂ ਕਿਹਾ ਭਾਈ ਫਿਰ ਘਰੇ ਬਹਿ ਜਾ। ਹੋਰ ਫਿਰ ਮੈਂ ਇਹਦੂ ਦੱਸ ਕੀ ਕਹਿ ਸਕਦੀ ਆ ਹੋਰ?
ਆਹੋ। ਨਹੀਂ ਪਰ ਇਹ ਨੌਕਰੀ ਹਟਾ ਕੇ ਫਿਰ ਘਰੇ ਬਹਾ ਲਓ, ਕੀ ਜ਼ਰੂਰੀ ਹੈਗਾ? ਨਹੀਂ ਤੁਹਾਡੇ ਕੋਲੇ ਕਾਹਦਾ ਘੱਟ ਹੈ, ਵੀਹ ਕਿੱਲੇ ਬਾਣਦੇ ਨੇ, ਪਰ ਇਹਨੂੰ ਨੌਕਰੀ ਤੋਂ ਹਟਾ ਕੇ ਘਰੇ ਨਹੀਂ ਬਹਾਇਆ ਜਾਂਦਾ। ਐਵੇਂ ਕੋਈ ਹੋਰ ਬੰਝ ਛੇੜੂਗੀ ਤੁਹਾਨੂੰ।
ਲੈ ਨੀ ਭੈਣੇ, ਬਥੇਰਾ ਕਹਿੰਨੀ ਆ ਵੀ ਹਟ ਜਾ, ਵੀ ਤੈਨੂੰ ਕਿਹੜਾ ਕਸ ਦਾ ਘਾਟਾ, ਕੀ ਨਹੀਂ ਮਿਲਦਾ ਤੈਨੂੰ। ਹੁਣ ਉਹ ਵੱਡੀ ਆ, ਦੇਖ ਲੈ ਘਰ ਦਾ ਕੰਮ ਕਰਦੀ ਐ, ਇੰਨੀ ਵਧੀਆ ਬਣ ਕੇ ਰਹਿੰਦੀ ਹੈਗੀ, ਉਹਦੀ ਤਾਂ ਰੀਸ ਜਮਾ ਨਹੀਂ ਕਰ ਸਕਦੀ। ਸੱਚ ਕਹੇ ਨਾ, ਉਹ ਤਾਂ ਪੈਰ ਵਰਗੀ ਵੀ ਨਹੀਂ। ਦੱਸ ਮੈਂ ਕੀ ਕਹਾਂ ਇਹਨੂੰ ਹੁਣ?
ਸਹੀ ਗੱਲ ਹੈ ਭੈਣੇ ਤੇਰੀ। ਜੇ ਕਿਤੇ ਮੇਰੀ ਨੂੰਹ ਇਹੋ ਜਿਹੇ ਲੱਛਣ ਕਰੂ, ਮੈਂ ਤਾਂ ਨਹੀਂ ਇਹੋ ਜਿਹਾ ਕੰਮ ਕਰਨ ਦਿੰਦੀ ਹੈਗੀ।
ਨੀ ਭੈਣੇ, ਮੇਰੇ ਸਾਰੇ ਕੀ ਐ, ਮੈਂ ਤਾਂ ਮੁੰਡੇ ਨੂੰ ਬਥੇਰਾ ਕਹਿੰਨੀ ਅੰਦਰੋਂ ਅੰਦਰੀ ਵੀ ਮਾੜਾ ਮੋਟਾ ਖਿੱਚ ਕੇ ਰੱਖਿਆ ਕਰ ਇਹਨੂੰ, ਘਰੇ ਤਾਂ ਕਹਿ ਕਰ ਸਲਵਾਰ ਸੂਟ ਪਾ ਲਾ, ਘਰੇ ਵੀ ਨਹੀਂ ਪਾਉਂਦੀ, ਸੌ ਭੈਣ ਭਾਈ ਆਉਂਦਾ ਜਾਂਦਾ ਹੈ।
ਨਹੀਂ ਤੇਰੇ ਹੱਥ ਵੱਸ ਕਿਉਂ ਨਹੀਂ, ਤੂੰ ਦਬਕਾ ਦੇ ਕੋਈ ਮਰਨ ਮਰਾਉਣ ਦਾ।
ਹਾਂ ਨੀ ਭੈਣੇ, ਆਹ ਤਾਂ ਮੈਂ ਕਿਤੇ ਗੱਲ ਹੀ ਨਹੀਂ ਸੋਚੀ। ਹੁਣ ਐਂ ਤਾਂ ਚਲੋ ਟਾਊ, ਮੈਂ ਤਾਂ ਮੇਰੇ ਮੁੰਡੇ ਨੂੰ ਐ ਕਹੂੰ ਵੀ ਨਹੀਂ ਤਾਂ ਮੈਂ ਮਰਦੀ ਆ ਤੇ ਨਹੀਂ ਇਹਨੂੰ ਸਲਵਾਰ ਸੂਟ ਪਾਉਣ ਲਾ।
ਬਸ ਫਿਰ ਹੁਣ ਮੈਂ ਤੈਨੂੰ ਦੱਸਤੀ ਸਕੀਮ।
ਲੈ ਜੇ ਕਿਤੇ ਦਸ ਦਿਨ ਪਹਿਲਾਂ ਆ ਜਾਂਦੀ, ਪਹਿਲਾਂ ਕੰਮ ਕਰ ਜਾਂਦੀ ਸਕੀਮ।
ਚੱਲ ਚੰਗਾ ਨੀ, ਮੈਂ ਤਾਂ ਜਾਣੀ ਆ ਹੁਣ, ਕਿਤੇ ਊਂ ਤੁਹਾਡਾ ਕੋਈ ਸੁਣ ਲੇ ਇੱਥੇ।
ਨਹੀਂ ਭੈਣੇ, ਕੋਈ ਨਹੀਂ ਸੁਣਦਾ, ਸਾਡੀ ਵੱਡੀ ਬਹੂ ਦੇ ਮੂੰਹ 'ਚ ਤਾਂ ਬੋਲ ਨਹੀਂ ਹੈਗਾ ਜਮਾਂ ਵੀ, ਉਹ ਤਾਂ ਬਾਹਲੀ ਸ਼ਰੀਫ ਨਹੀਂ ਹੈਗੀ।
ਨਹੀਂ ਐਂ ਵੀ ਨਾ ਕਿਹਾ ਕਰ, ਇਹਦਾ ਪਤਾ ਨਹੀਂ ਕਦੋਂ ਚੱਲਦਾ ਚੱਲਦਾ ਪੈਸਾ ਖੋਟਾ ਹੋ ਜਾਂਦਾ ਕਮਲੀਏ।
ਨਾ ਨਾ, ਉਹ ਤਾਂ ਸਾਡੀ ਸੱਚੀ ਰੱਬ ਦੀਆਂ ਦਿੱਤੀਆਂ ਖਾਣ ਵਾਲੀ ਹੈ, ਵੱਡੀ ਤਾਂ ਸਾਡੀ ਬਾਹਲੀ ਵਧੀਆ।
ਚੱਲ ਚੰਗੀ ਗੱਲ ਆ।
ਮੈਨੂੰ ਉਹਦਾ ਤਾਂ ਬਲਾ ਹੀ ਮੂੰਹ ਆਉਂਦਾ ਆਉਂਦਾ ਨੀ ਤਾਂ ਭੈਣੇ ਛੋਟੀ ਦਾ ਨਹੀਂ ਆਉਂਦਾ। ਉਹ ਬਸ ਉਹਦੇ ਮੂੰਹ ਤੇ ਕਹਿ ਦਿੰਦੀ ਆ ਵੀ ਦੋਨਾਂ ਨੂੰ ਇੱਕੋ ਜਿਹਾ ਪਿਆਰ ਕਰਦੀ ਆ।
ਚੱਲ ਚੰਗਾ ਭੈਣੇ, ਮੈਂ ਤਾਂ ਹੁਣ ਚੱਲਦੀ ਆ, ਮੇਰੀ ਗੱਲ ਤੇ ਗੌਰ ਕਰੀ।
ਲੈ ਪੂਰੀ ਗੌਰ ਕਰੂੰ, ਅੱਜ ਹੀ ਆ ਲੈਣ ਦੇ ਮੁੰਡੇ ਨੂੰ।
ਹਾਂ ਆਹੋ ਚੰਗਾ, ਮੈਂ ਚੱਲੀ।
ਹਾਂ, ਆਉਂਦੀ ਜਾਂਦੀ ਰਿਹਾ ਕਰ।
ਨਹੀਂ ਚੰਗਾ।
ਹਾਂ ਲੈ ਤਾਂ ਵਧੀਆ ਮੱਤ ਦੇ ਕੇ ਗਈ ਆ, ਕਹਿੰਦੀ ਮਰਨ ਜੇ ਦਾ ਨਾਟਕ ਕਰਦੇ ਕੀ ਪਤਾ ਸੁਧਰੇ ਜਾਵੇ। ਅੱਜੇ ਲੈ ਆ ਲੈਣ ਦੇ ਉਹਨੂੰ।
ਲੈ ਦੇਖਾਂ ਬਾਗੀ ਹੋਣੀ ਉਹ ਤਾਂ ਮੰਮੀ ਨਾਲ ਕਰਾਂ ਗੱਲ। ਮੰਮੀ ਦੀ ਗੱਲ ਸੁਣੋ ਮੇਰੀ।
ਹਾਂ ਪੂਜਾ।
ਦੇਖ ਮੰਮੀ, ਆਪਣੇ ਕੋਲੇ ਵੀਹ ਕਿੱਲੇ ਬਾਂਹਦੇ ਨੇ ਤੇ ਵੀਹ ਕਿੱਲੇ ਠੇਕੇ ਦੇ ਆਪਾਂ ਨੂੰ ਆਉਂਦੇ ਕਿ ਬਾਰਾਂ ਲੱਖ ਰੁਪਏ ਹਨਾ, ਤੇ ਹੁਣ ਦੀਦੀ ਤੇ ਵੀਰਾ ਵੀ ਕਮਾਉਂਦੇ ਨੇ, ਸਾਲ ਦਾ ਉਹਨਾਂ ਦੇ ਬਾਰਾਂ ਲੱਖ ਰੁਪਏ ਆਉਂਦਾ ਘਰੇ। ਤੁਸੀਂ ਐਵੇਂ ਲੋਕਾਂ ਦੀ ਗੱਲਾਂ ਚ ਆ ਕੇ ਨਾ ਕਰੋ ਐਵੇਂ।
ਨਾ ਫੇਰ ਕੀ ਕਰੀਏ ਪੁੱਤ, ਜੇ ਆਪਾਂ ਨੂੰ ਬਾਰਾਂ ਲੱਖ ਰੁਪਈਆ ਆਉਂਦਾ ਹਨਾ ਠੇਕੇ ਦਾ, ਉਹ ਤਾਂ ਜਾਇਦਾਦ ਆਪਣੀ, ਚੱਲ ਆਈ ਚਲਾਈ ਚੀਜ਼ ਹੈ। ਹੁਣ ਜਿਹੜੀ ਇਹਨੂੰ ਗੱਲਾਂ ਤੋਂ ਮੈਂ ਟੋਕਦੀ ਆ, ਉਹ ਤੇ ਅਸਰ ਨਹੀਂ ਕਰਦੀ ਹੈਗੀ।
ਮੰਮੀ ਜੀ, ਤੁਹਾਨੂੰ ਐਵੇਂ ਵਹਿਮ ਹੈ, ਦੀਦੀ ਤਾਂ ਬਾਰਾਂ ਲੱਖ ਹੀ ਕਮਾਉਂਦੇ ਆ ਸਾਲ ਦਾ, ਵੀਰਾ ਵੀ ਸਾਰਾ ਦਿਨ ਕੰਮ ਕਰਦੇ, ਦੇਖੋ ਤੁਸੀਂ।
ਦੇਖ ਪੁੱਤ, ਆਪਾਂ ਨੂੰ ਪੈਸੇ ਨਾਲ ਨਹੀਂ, ਇੱਜ਼ਤ ਬਣਾਉਣੀ ਬਹੁਤ ਔਖੀ ਹੈ। ਪੈਸਾ ਤਾਂ ਜਦੋਂ ਮਰਜ਼ੀ ਬਣਾ ਲਾ।
ਨਹੀਂ ਮੰਮੀ, ਤੁਹਾਨੂੰ ਵਹਿਮ ਹੈ, ਦੀਦੀ ਐਦਾਂ ਦੇ ਹੈ ਨਹੀਂ ਗੇ, ਬਸ ਕੱਪੜੇ ਥੋੜੀ ਐਦਾਂ ਦੇ ਪਾਉਂਦੇ ਆ।
ਕੱਪੜਿਆਂ ਤੇ ਤਾਂ ਮੈਂ ਰੋਕਦੀ ਆ ਪੁੱਤ, ਆਹ ਦੇਖ ਹੁਣ ਆਹ ਤੇਰੀ ਤਾਈ ਆਈ ਸੀ, ਕੀ ਕੁਛ ਬੋਲ ਕੇ ਗਈ ਐ, ਇਹ ਐਂ ਕੱਪੜੇ ਪਾਉਂਦੀ, ਉਹ ਪਾਉਂਦੀ ਐ। ਆਪਾਂ ਉਹੀ ਗੱਲ ਕਹਿੰਦੇ ਹੁੰਦੇ, ਮਾਰਦੇ ਦਾ ਹੱਥ ਫੜ ਲਾਂਗੇ, ਬੋਲਦੇ ਦੀ ਕਿਹੜਾ ਜ਼ਬਾਨ ਫੜ ਲਾਂਗੇ।
ਮੰਮੀ ਜੀ, ਫਿਰ ਲੋਕਾਂ ਦੀ ਤਾਂ ਜ਼ੁਬਾਨ ਹੀ ਬਹੁਤ ਲੰਮੀ ਹੈ, ਤਾਂ ਆਪਾਂ ਤਾਂ ਕਿਹਦਾ ਮੂੰਹ ਫੜ ਲਾਂਗੇ ਨਾ।
ਨਹੀਂ ਤਾਂ ਮੈਂ ਕਹਿੰਨੀ ਆ ਪੁੱਤ।
ਦੇਖੋ ਮੰਮੀ ਜੀ, ਦਾਤੀ ਦੰਦੇ ਇੱਕ ਪਾਸੇ ਹੁੰਦੇ ਆ, ਲੋਕਾਂ ਦੇ ਦੋ ਪਾਸੇ ਹੁੰਦੇ ਆ, ਆਪਾਂ ਕਿਹਦਾ ਕਿਹਦਾ ਕੀ ਮੂੰਹ ਫੜ ਲਾਂਗੇ ਹਨਾ। ਬਾਕੀ ਤੁਸੀਂ ਮੇਰੀ ਗੱਲ ਸੁਣੋ, ਦੀਦੀ ਬ- ਬਿਲਕੁਲ ਵੀ ਐਦਾਂ ਦੀ ਹੈ ਨਹੀਂ ਗੀ, ਬਹੁਤ ਵਧੀਆ ਦੀਦੀ ਸੁਭਾਅ ਦੇ ਨੇ, ਤੁਹਾਨੂੰ ਐਦਾਂ ਹੀ ਲੱਗਦਾ ਰਹਿੰਦਾ। ਮੰਮੀ ਜੀ, ਤੁਹਾਨੂੰ ਮੈਂ ਲਾਸਟ ਗੱਲ ਕਰਨੀ, ਸੁਣ ਲਓ, ਕੰਮ ਕਰਨ ਵਾਲੀ ਬੰਦੇ ਦੀ ਕਦਰ ਕਰਿਆ ਕਰੋ, ਨਾ ਕਿ ਕੰਨ ਭਰਨ ਵਾਲੀ ਦੀ।
ਗੱਲ ਤਾਂ ਤੇਰੀ ਠੀਕ ਆ ਪੁੱਤ।
ਹੋਰ ਮੰਮੀ, ਤੁਹਾਨੂੰ ਮੈਂ ਸਮਝਾਉਣ ਦਾ ਮੇਰਾ ਫਰਜ਼ ਬਣਦਾ ਸੀ, ਤੁਹਾਨੂੰ ਮੈਂ ਦੱਸਤਾ, ਬਾਕੀ ਤੁਹਾਡੀ ਮਰਜ਼ੀ ਆ। ਦੀਦੀ ਵੀ ਬਾਹਰ ਦਾ ਕੰਮ ਕਰਦੇ, ਮੈਂ ਵੀ ਘਰ ਦਾ ਕਰਦੀ ਸੀ, ਤੁਹਾਨੂੰ ਤੁਹਾਡੇ ਲਈ ਇੱਕ ਬਰਾਬਰ ਹੀ ਆ ਮੰਮੀ।
ਹਾਂ ਪੁੱਤ, ਇੱਕ ਬਰਾਬਰ ਤੋਂ ਹੈਗੀਆਂ ਤੁਸੀਂ। ਤੇ
ਚੱਲ ਮੰਮੀ, ਤੁਸੀਂ ਸੋਮ ਚਲਿਓ, ਠੀਕ ਆ, ਮੈਂ ਕੰਮ ਧੰਦਾ ਕਰ ਲਾਂ।
ਕੋਈ ਨਾ ਪੁੱਤ, ਕਰ ਲੈ ਕੰਮ।
ਹੋਰ ਮੰਮੀ।
ਗੱਲ ਤਾਂ ਠੀਕ ਕਹਿੰਦੀ ਹੈਗੀ, ਲੋਕਾਂ ਦਾ ਕੀ ਜਾਊਗਾ, ਲੋਕ ਤਾਂ ਬਹੁਤ ਕੁਛ ਕਹਿੰਦੇ ਨੇ। ਨਾ ਨਾ, ਮੈਂ ਤਾਂ ਦੋਨਾਂ ਨੂੰ ਪਿਆਰ ਓਨਾ ਹੀ ਕਰੂੰਗੀ, ਇੱਕ ਬਰਾਬਰ ਹੀ ਰੱਖੂੰਗੀ। ਚੱਲ ਇਹ ਘਰ ਦਾ ਕਰਦੀ ਆ, ਉਹ ਬਾਹਰਲਾ ਕਰਦੀ ਆ। ਚਲ ਕੱਪੜੇ ਲੀੜੇ 'ਚ ਕੀ ਅੱਜ ਕੱਲ ਫੈਸ਼ਨ ਆ, ਇਹੋ ਜਿਹਾ ਪਾਉਂਦੀਆਂ ਹੀ ਰਹਿੰਦੀਆਂ ਨੇ। ਕਾਹਨੂੰ ਮੈਂ ਨਹੀਂ ਹੁਣ ਟੈਨਸ਼ਨ ਟੂਨਸ਼ਨ ਲੈਂਦੀ, ਜਿਹੋ ਜਿਹਾ ਪਾਉਂਦੀ ਆ ਪਾਉਣ ਦੇ।